ਬਹੁਤ ਵੱਡੀ ਖਬਰ ਹੈ ਜਿਹੜੀ ਕਿ ਬਠਿੰਡੇ ਦੇ ਏਮਸ ਹਸਪਤਾਲ ਦੇ ਵਿੱਚੋਂ ਆ ਰਹੀ ਹੈ Amandeep Kaur ਨੂੰ ਲੈ ਕੇ, ਔਰ ਦੂਜੇ ਪਾਸੇ ਭਗਵੰਤ ਮਾਨ ਨੇ ਆਪਣੇ ਹੀ ਮੁਲਾਜ਼ਮਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ ਲੈ ਲਿਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਹੀ ਲੀਡਰਾਂ ਔਰ ਆਪਣੇ ਹੀ ਪੁਲਿਸ ਮੁਲਾਜ਼ਮਾਂ ਦੇ ਉੱਤੇ ਬਹੁਤ ਵੱਡੇ ਵੱਡੇ ਐਕਸ਼ਨ ਲੈ ਰਹੇ ਨੇ। ਔਰ ਜਿਹੜੀ ਪੁਲਿਸ ਨੇ ਅੱਜ ਅਣਗਹਿਲੀ ਕੀਤੀ ਹੈ, ਉਹਦਾ ਵੀਡੀਓ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ, ਕਿਉਂਕਿ ਇਹ ਸ਼ਰਮਸ਼ਾਰ ਕਰ ਦੇਣ ਵਾਲੀ ਹੈ ਪੂਰੇ ਪੁਲਿਸ ਮਹਿਕਮੇ ਨੂੰ, ਪੂਰੀ ਪੰਜਾਬ ਦੀ ਪੁਲਿਸ ਨੂੰ। ਕਿਉਂਕਿ ਇੱਕ ਪਾਸੇ ਪੰਜਾਬ ਦੀ ਪੁਲਿਸ ਦਾ ਬਹੁਤ ਵੱਡਾ ਯੁੱਧ ਵੀ ਚੱਲ ਰਿਹਾ ਨਸ਼ਿਆਂ ਦੇ ਵਿਰੁੱਧ, ਉਹ ਸਰਕਾਰ ਨੇ ਧੜਾ ਧੜ ਯਾਨੀ ਐਕਸ਼ਨ ਦੇ ਵਿੱਚ ਆ ਗਈ ਹੈ ਭਗਵੰਤ ਮਾਨ ਸਰਕਾਰ। ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਜੇਕਰ ਅਣਗਹਿਲੀ ਕਰਦੀ ਹੈ, ਸਵਾਲ ਸਰਕਾਰ ਦੇ ਉੱਤੇ ਵੀ ਉੱਠਦੇ ਨੇ, ਕਿਉਂਕਿ ਪੰਜਾਬ ਦੀ ਸਰਕਾਰ ਦੇ ਅਧੀਨ ਚੱਲਦੀ ਹੈ ਪੰਜਾਬ ਦੀ ਪੁਲਿਸ, ਔਰ ਇਹਨਾਂ ਵੱਲੋਂ ਇੱਕ ਬਹੁਤ ਵੱਡੀ ਅਣਗਹਿਲੀ ਨੂੰ ਅੱਜ ਅੰਜਾਮ ਦਿੱਤਾ ਗਿਆ। ਇਸ ਅਣਗਹਿਲੀ ਦੀ ਵਜ੍ਹਾ ਦੇ ਨਾਲ ਅੱਜ ਜਿਹੜਾ ਪੰਜਾਬ ਦੇ ਅੰਦਰ ਦੇਖਣ ਨੂੰ ਮਿਲਿਆ, ਉਹ ਤੁਹਾਡੇ ਨਾਲ ਅੱਗੇ ਜਾ ਕੇ ਸਾਂਝੀ ਕਰਾਂਗੇ। ਪਹਿਲਾਂ ਮੈਂ ਤੁਹਾਨੂੰ ਇੱਕ ਪੁਲਿਸ ਮੁਲਾਜ਼ਮਾਂ ਦਾ ਵੀਡੀਓ ਦਿਖਾਉਣ ਜਾ ਰਿਹਾ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਪੰਜਾਬ ਦੀ ਪੁਲਿਸ ਅੰਨ੍ਹੇਵਾਹ ਐਕਸ਼ਨ ਕਰ ਰਹੀ ਸੀ ਔਰ ਦੂਜੇ ਪਾਸੇ ਉਹਨਾਂ ਤੋਂ ਬਹੁਤ ਵੱਡਾ ਗਲਤ ਕਾਰਾ ਹੋ ਗਿਆ। ਯਾਨੀ ਪੰਜਾਬ ਦੇ ਵਿੱਚ ਜਿਵੇਂ ਤੁਸੀਂ ਦੇਖਦੇ ਹੋ ਕਿ ਕਿਤੇ ਲੱਤਾਂ ਤੋੜੀਆਂ ਜਾ ਰਹੀਆਂ ਨੇ, ਕਿਤੇ ਐਨਕਾਊਂਟਰ ਹੋ ਰਹੇ ਨੇ, ਕਿਤੇ ਕੁਝ ਹੋ ਰਿਹਾ। ਯਾਨੀ ਅਲੱਗ-ਅਲੱਗ ਦੇਖੀਏ ਤਾਂ ਪੰਜਾਬ ਦੇ ਅੰਦਰ ਪੰਜਾਬ ਦੀ ਪੁਲਿਸ ਬੰਨਿਓ ਨਿਰਦੋਸ਼ ਲੋਕਾਂ ਨੂੰ ਵੀ ਕੁੱਟਿਆ ਮਾਰਿਆ ਜਾ ਰਿਹਾ। ਪਹਿਲਾਂ ਮੈਂ ਤੁਹਾਡੇ ਨਾਲ ਇਹਦੀ ਖਬਰ ਸਾਂਝੀ ਕਰੂੰਗਾ, ਉਸ ਤੋਂ ਬਾਅਦ ਜਿਹੜੀ Amandeep Kaur ਨੂੰ ਲੈ ਕੇ ਆ, ਉਹ ਤਾਂ ਹੋਰ ਵੀ ਹਿਲਾ ਦੇਣ ਵਾਲੀ ਖਬਰ ਹੈ, ਕਿਉਂਕਿ Amandeep Kaur ਨੂੰ ਏਮਸ ਹਸਪਤਾਲ ਦੇ ਵਿੱਚ ਦਾਖਲ ਕਰਵਾਉਂਦੀ ਹੈ ਪੰਜਾਬ ਦੀ ਪੁਲਿਸ। ਉਸ ਤੋਂ ਬਾਅਦ ਖਬਰ ਆਉਂਦੀ ਹੈ, ਕਹਿੰਦੇ ਬੜੀ ਢਿੱਲ ਜਿਹੀ ਲੱਗਦੀ ਹੈ, ਜਿਵੇਂ ਵਿਜੀਲੈਂਸ ਨੇ ਵੀ ਹੱਥ ਖੜੇ ਕੀਤੇ, ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਕਹਿੰਦੇ ਉਹਨੂੰ ਚੰਗਾ ਟਰੀਟ ਕਰ ਰਹੀ ਹੈ। ਔਰ ਹੁਣ ਇਸ ਪੁਲਿਸ ਮੁਲਾਜ਼ਮਾਂ ਨੇ ਕੀ ਕੀਤਾ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ Amandeep Kaur ਦੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਕੀ ਹੋਇਆ ਯਾਰ? ਓ ਯਾਰ, ਕੀ ਆ? ਕੀ ਆ ਯਾਰ? ਕੀ ਆ? ਕੀ ਹੋਇਆ ਦੱਸ? ਦੱਸ ਯਾਰ। ਹੋਇਆ ਕੀ ਆ? ਉਹ ਦੱਸ ਹੀ ਹੋਇਆ ਕੀ ਆ? ਕੀ ਹੋਇਆ ਯਾਰ?
ਤਾਂ ਜਿਹੜੀ ਤੁਸੀਂ ਹੁਣ ਵੀਡੀਓ ਦੇਖੀ ਹੈ, ਇਹ ਤਾਂ ਦਰਅਸਲ ਇੱਕ ਪੰਜਾਬ ਦੇ ਵਿੱਚ ਭਰੇ ਬਾਜ਼ਾਰ ਦੇ ਵਿੱਚ ਪੰਜਾਬ ਦੀ ਪੁਲਿਸ ਨੇ ਇੱਕ ਬੇਕਸੂਰ ਬੰਦੇ ਨੂੰ ਫੜ ਕੇ ਕੁੱਟ ਦਿੱਤਾ ਹੈ। ਇਹ ਤੁਸੀਂ ਦੇਖ ਹੀ ਲਿਆ, ਕਿਉਂਕਿ ਬੇਕਸੂਰ ਬੰਦਾ ਇਸ ਤਰ੍ਹਾਂ ਸੀ ਕਿ ਕੋਈ ਕ੍ਰਿਮੀਨਲ ਕੋਈ ਹੋਰ ਸੀ ਔਰ ਉਹਦੇ ਬਦਲੇ ਧੱਕੇ ਕੋਈ ਆਮ ਬੰਦਾ ਚੜ੍ਹ ਗਿਆ। ਬਾਅਦ ਦੇ ਵਿੱਚ ਕਹਿ ਰਹੇ ਨੇ ਤਾਂ ਯਾਰ ਕੋਈ ਹੋਰ ਸੀ, ਯਾਨੀ ਕੁੱਟਣ ਤੋਂ ਬਾਅਦ ਕਹਿ ਰਹੀ ਹੈ ਪੁਲਿਸ ਇਹ ਤਾਂ ਕੋਈ ਹੋਰ ਸੀ। ਇਹ ਵੀ ਦੇਖੋ ਕਿੱਡੀ ਅਣਗਹਿਲੀ ਆ ਪੰਜਾਬ ਦੀ ਪੁਲਿਸ ਦੀ ਕਿ ਪੂਰੀ ਚੰਗੀ ਤਰ੍ਹਾਂ ਉਹਦੀ ਛਾਣਬੀਣ ਨਹੀਂ ਹੁੰਦੀ ਔਰ ਉਸ ਤੇ ਐਕਸ਼ਨ ਹੋ ਜਾਂਦਾ। ਐਡੀ ਵੱਡੀ ਸਰਕਾਰ ਦੀ ਖੁੱਲ੍ਹੀ ਛੂਟ ਦੀ ਪਹਿਲੀ ਝਲਕ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਕਿਉਂਕਿ ਪੰਜਾਬ ਦੇ ਵਿੱਚ ਧੜਾ ਧੜ ਐਕਸ਼ਨ ਵੀ ਹੋ ਰਿਹਾ, ਪਰ ਉਹ ਨਸ਼ਿਆਂ ਦੇ ਵਿਰੁੱਧ ਕਹਿੰਦੇ ਸਾਡਾ ਐਕਸ਼ਨ ਚੱਲ ਰਿਹਾ ਔਰ ਦੂਜੇ ਪਾਸੇ ਨਿਰਦੋਸ਼ ਲੋਕਾਂ ਨੂੰ ਬਿਨਾਂ ਵਜ੍ਹਾ ਤੋਂ ਫੜ ਕੇ ਕੁੱਟਿਆ ਜਾਂਦਾ। ਬਾਅਦ ਦੇ ਵਿੱਚ ਪਤਾ ਲੱਗਦਾ ਤਾਂ ਬੰਦਾ ਹੀ ਹੋਰ ਸੀ। ਯਾਨੀ ਇਹ ਤਾਂ ਦੇਖੋ ਕਿੰਨੇ ਐਕਸ਼ਨ ਮੋਡ ਦੇ ਵਿੱਚ ਪੰਜਾਬ ਦੀ ਸਰਕਾਰ ਔਰ ਪੰਜਾਬ ਦੀ ਪੁਲਿਸ ਹੈ। ਔਰ ਦੂਜੇ ਪਾਸੇ ਔਰ ਜਿਹੜੀ ਅਮਨਦੀਪ ਕੌਰ ਨੂੰ ਲੈ ਕੇ ਖਬਰ ਆਈ ਹੈ, ਕਿਉਂਕਿ ਆਮ ਕੈਦੀ ਜਿਹੜੇ ਹੁੰਦੇ ਨੇ ਉਹਨਾਂ ਦੇ ਨਾਲ ਵਰਤਾਵਾ ਕੁਝ ਹੋਰ ਹੁੰਦਾ ਹੈ ਔਰ ਦੂਜੇ ਪਾਸੇ ਜਿਹੜੀ ਅਮਨਦੀਪ ਕੌਰ, ਇਹ ਵੀ ਪੁਲਿਸ ਮੁਲਾਜ਼ਮ ਰਹੀ ਹੈ ਔਰ ਉਸ ਨੂੰ ਉਹਦੇ ਮੁਲਾਜ਼ਮ ਜਿਹੜੇ ਨਾਲ ਦੇ ਲਾ ਲਓ ਜਾਂ ਉਸ ਮਹਿਕਮੇ ਦੇ ਲਾ ਲਓ, ਉਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਟਰੀਟ ਕੀਤਾ ਜਾ ਰਿਹਾ। ਉਹਨੂੰ ਏਸੀ ਵਾਲੇ ਕਮਰੇ ਦੇ ਵਿੱਚ, ਉਸ ਰੂਮ ਦੇ ਵਿੱਚ ਰੱਖਿਆ ਜਾ ਰਿਹਾ, ਕਿਉਂਕਿ ਪੰਜਾਬ ਦੀ ਸਰਕਾਰ ਇੱਕ ਪਾਸੇ ਤਾਂ ਕਹਿੰਦੀ ਅਸੀਂ ਨਸ਼ੇ ਤਸਕਰਾਂ ਦੇ ਵਿਰੁੱਧ ਹਾਂ ਔਰ ਦੂਜੇ ਪਾਸੇ ਆਪਣੀ ਨਸ਼ਾ ਤਸਕਰ ਜਿਹੜੀ ਕਿ ਬਠਿੰਡੇ ਦੀ ਕਾਂਸਟੇਬਲ ਫੜੀ ਜਾਂਦੀ ਹੈ ਅਮਨਦੀਪ ਕੌਰ ਕਾਲੀ ਥਾਰ ਵਾਲੀ, ਉਹਨੂੰ ਬਠਿੰਡੇ ਦੇ ਏਮਸ ਹਸਪੀਟਲ ਦੇ ਵਿੱਚ ਦਾਖਲ ਕੀਤਾ ਹੈ ਤੇ ਉਸ ਨੂੰ ਏਸੀ ਵਾਲੇ ਕਮਰੇ ਦੇ ਵਿੱਚ ਪੂਰੀ ਚੰਗੀ ਤਰ੍ਹਾਂ, ਯਾਨੀ ਬਹੁਤ ਵਧੀਆ ਕਹਿ ਸਕਦੇ ਵੀਆਈਪੀ ਯਾਨੀ ਟ੍ਰੀਟਮੈਂਟ ਦਿੱਤਾ ਜਾ ਰਿਹਾ। ਇਹਦੇ ਉੱਤੇ ਪੰਜਾਬ ਦੇ ਲੋਕਾਂ ਦੇ ਬਹੁਤ ਵੱਡੀ ਨਾਰਾਜ਼ਗੀ ਹੈ ਕਿ ਭਗਵੰਤ ਮਾਨ ਸਰਕਾਰ ਦਾਅਵੇ ਤਾਂ ਕਰ ਦਿੰਦੀ ਹੈ ਵੱਡੇ ਵੱਡੇ ਠੋਕ ਠੋਕ ਕੇ, ਔਰ ਦੂਜੇ ਪਾਸੇ ਐਕਸ਼ਨ ਕਰਨ ਦੇ ਵਿੱਚ ਜਦੋਂ ਕੋਈ ਗੱਲ ਆਉਂਦੀ ਹੈ ਤਾਂ ਉਹਨਾਂ ਐਕਸ਼ਨਾਂ ਤੋਂ ਵੀ ਤਿਲਕ ਜਾਂਦੇ ਨੇ, ਕਿਉਂਕਿ ਅਕਸਰ ਤੁਸੀਂ ਸੁਣ ਹੀ ਲਿਆ ਹੋਣਾ ਕਿ ਪੰਜਾਬ ਦੇ ਅੰਦਰ ਘਰ ਵੀ ਉਹਨਾਂ ਲੋਕਾਂ ਦੇ ਢਾਏ ਨੇ ਜਿਨ੍ਹਾਂ ਲੋਕਾਂ ਦੀਆਂ ਸਰਕਾਰੀ ਜਗ੍ਹਾ ਦੇ ਉੱਤੇ ਘਰ-ਬਾਰ ਬਣਾਏ ਹੋਏ ਸੀ। ਉਹ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਖੁਲਾਸਾ ਹੀ ਕਰ ਦਿੱਤਾ ਸੀ, ਜਿਹਦੇ ਨਾਲ ਸੀਐਮ ਮਾਨ ਦੀ ਪੋਲ ਖੁੱਲ੍ਹ ਗਈ ਸੀ। ਉਹ ਕਹਿੰਦੇ ਭਾਈ ਹਲੇ ਨਸ਼ੇ ਤਸਕਰ ਦਾ ਕਿਸੇ ਦਾ ਹਲੇ ਘਰ ਨਹੀਂ ਢਾਇਆ, ਇਹ ਤਾਂ ਉਹਨਾਂ ਲੋਕਾਂ ਦੇ ਘਰ ਢਾਏ ਨੇ ਜਿਨ੍ਹਾਂ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਸਰਕਾਰੀ ਜ਼ਮੀਨ ਦੇ ਉੱਤੇ ਘਰ ਬਣੇ ਹੋਏ ਨੇ। ਤਾਂ ਹੁਣ ਦੱਸੋ ਵੀ ਪੰਜਾਬ ਦਾ ਮੁੱਖ ਮੰਤਰੀ ਕਰੀ ਕੀ ਜਾਂਦਾ ਯਾਰ? ਇੱਕ ਪਾਸੇ ਲੋਕਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ, ਉਹ ਤੋਂ ਬਾਅਦ ਪਤਾ ਲੱਗਦਾ ਬੰਦਾ ਹੋਰ ਸੀ। ਇਹ ਵੀ ਦੇਖੋ ਕਿੱਡਾ ਵੱਡਾ ਧੱਕਾ, ਭਲਾ ਉਹਦਾ ਹਰਜਾਨਾ ਕੌਣ ਭਰੂਗਾ, ਉਹਦਾ ਮੋੜਾ ਕੌਣ ਮੋੜੂਗਾ ਵੀ ਜਿਹੜਾ ਭਾਈ ਤੁਸੀਂ ਬਿਨਾਂ ਵਜ੍ਹਾ ਤੋਂ ਬੰਦਾ ਕੁੱਟਿਆ ਗਿਆ ਔਰ ਇਸ ਬੰਦੇ ਨੂੰ ਬਿਨਾਂ ਵਜ੍ਹਾ ਤੋਂ ਕੁੱਟ ਕੇ ਪੁਲਿਸ ਕਹਿੰਦੀ ਹੈ ਇਹ ਨਹੀਂ ਹੈਗਾ, ਉਹ ਤਾਂ ਬੰਦਾ ਹੋਰ ਹੈ ਯਾਰ। ਹੁਣ ਤੁਸੀਂ ਆਪ ਦੱਸੋ ਵੀ ਇਹ ਕੋਈ ਮਜ਼ਾਕ ਚੱਲ ਰਿਹਾ ਪੰਜਾਬ ਦੇ ਅੰਦਰ? ਇੱਕ ਬੰਦੇ ਨੂੰ ਸੜਕ ਤੇ ਜਾਂਦੇ ਨੂੰ ਭਰੇ ਬਾਜ਼ਾਰ ਦੇ ਵਿੱਚ ਫੜਦੀ ਹੈ ਪੁਲਿਸ, ਉਹਨੂੰ ਗੁਲਾਮੇ ਤੋਂ ਫੜਦੇ, ਕਈ ਸਾਰੇ ਪੁਲਿਸ ਮੁਲਾਜ਼ਮ ਹੁੰਦੇ ਨੇ, ਬੰਦੇ ਦੀ ਬੇਇੱਜ਼ਤੀ ਵੀ ਤਾਂ ਹੁੰਦੀ ਆ ਕਿਉਂਕਿ ਉਹਨੂੰ ਭਰੇ ਬਾਜ਼ਾਰ ਦੇ ਵਿੱਚ ਕੁੱਟਿਆ ਜਾ ਰਿਹਾ ਯਾਰ। ਲੋਕ ਤਾਂ ਦੇਖਦੇ ਹੋਣਗੇ ਉਹਦੇ ਕੋਈ ਜਾਣ ਪਛਾਣ ਵਾਲੇ ਕਿ ਬੰਦੇ ਨੇ ਕੀਤਾ ਕੀ ਹੈ।
ਸੋ ਇਹ ਸਾਰੀਆਂ ਗੱਲਾਂ ਨੂੰ ਪੰਜਾਬ ਦੀ ਸਰਕਾਰ ਨੂੰ ਵੀ ਸਮਝਣ ਦੀ ਦੇਖੋ ਲੋੜ ਹੈ। ਇਹ ਜੇਕਰ ਵਾਕਈ ਲੋਕਤੰਤਰ ਆ ਤਾਂ ਦੇਖੋ ਬੋਲਣ ਦਾ ਅਧਿਕਾਰ ਸਾਰਿਆਂ ਨੂੰ ਹੈ। ਇਸ ਕਰਕੇ ਕਹਿੰਦੇ ਆ ਪੰਜਾਬ ਦੇ ਨਾਗਰਿਕ ਹੋਣ ਦੇ ਨਾਤੇ ਕਿ ਭਾਈ ਭਗਵੰਤ ਮਾਨ ਨੂੰ ਦੇਖੋ ਪਾ ਕੇ ਬਣਾਇਆ ਮੁੱਖ ਮੰਤਰੀ, ਉਹ ਆਪਣੀ ਮਨਮਾਨੀ ਨਹੀਂ ਕਰ ਸਕਦੇ, ਕਿਉਂਕਿ ਲੋਕਤੰਤਰ ਸਾਨੂੰ ਹੱਕ ਆ, ਇਸ ਕਰਕੇ ਅਸੀਂ ਆਵਾਜ਼ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਭਗਵੰਤ ਮਾਨ ਸਰਕਾਰ ਖੁੱਲ੍ਹੇਆਮ ਧੱਕਾ ਕਰ ਰਹੀ ਹੈ। ਇੱਕ ਪਾਸੇ ਵੇਖੋ ਹਲੇ ਤੱਕ ਪੂਰਾ ਪਰਿਵਾਰ, ਇੱਕ ਨਹੀਂ ਤਿੰਨ ਚਾਰ ਪਰਿਵਾਰ ਜੂਝ ਰਹੇ ਆ ਪੰਜਾਬ ਦੇ ਵਿੱਚ, ਜਿਹੜਾ ਕਿ ਮੁੱਦਾ ਬੜਾ ਹਾਈਲਾਈਟ ਆ। ਕਰਨਲ ਦਾ ਮਾਮਲਾ ਉੱਠਿਆ, ਜਸਪ੍ਰੀਤ ਸਿੰਘ ਦਾ ਐਨਕਾਊਂਟਰ ਹੋਇਆ, ਉਸ ਤੋਂ ਬਾਅਦ ਨਰਿੰਦਰਦੀਪ ਨੂੰ ਕਰੰਟ ਲਾ ਕੇ ਮਾਰਿਆ ਜਾਂਦਾ। ਉੱਥੇ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਲੋਕ ਪਹੁੰਚਦੇ ਜਾ ਰਹੇ ਨੇ, ਜਿਵੇਂ ਕਿ ਅੱਜ ਪਰਮਿੰਦਰ ਸਿੰਘ ਝੋਟਾ ਮਾਨਸਾ ਦਾ ਇੱਕ ਸਿੱਖ ਨੌਜਵਾਨ, ਉਹ ਵੀ ਪਹੁੰਚਿਆ ਉਹਨਾਂ ਦੇ ਘਰ ਤੱਕ, ਉਹਨਾਂ ਦੇ ਯਾਨੀ ਧਰਨੇ ਤੱਕ ਪਹੁੰਚਿਆ। ਤਾਂ ਹੁਣ ਤੁਸੀਂ ਦੱਸੋ ਵੀ ਉਹਦਾ ਇਨਸਾਫ ਮਿਲੂਗਾ ਕਿਵੇਂ ਯਾਰ? ਸਰਕਾਰ ਚਾਹੁੰਦੀ ਨਹੀਂ ਵੀ ਇਨਸਾਫ ਮਿਲੇ, ਕਿਉਂਕਿ ਭਗਵੰਤ ਮਾਨ ਨੂੰ ਸਾਰਾ ਪਤਾ ਹੈ, ਤਾਂ ਉਸ ਤੇ ਉਹ ਬਿਆਨ ਨਹੀਂ ਦਿੰਦੇ। ਉੱਥੇ ਭਗਵੰਤ ਮਾਨ ਇੱਕ ਦਿਨ ਪਹਿਲਾਂ ਜਾ ਕੇ ਆਉਂਦਾ ਤਾਂ ਸਾਰਾ ਕੰਮ ਦਾ ਵੀ ਇੱਥੇ ਵਾਪਰੀ ਹੈ, ਮੁੱਖ ਮੰਤਰੀ ਦਾ ਬਿਆਨ ਨਹੀਂ ਆਉਂਦਾ। ਪੰਜਾਬ ਵਾਲੇ ਜਿੰਨੇ ਵੀ ਇਸ ਵੀਡੀਓ ਦੇ ਹੱਕ ਵਿੱਚ ਆ, ਮੇਰਾ ਵੀ ਕਰ ਦਿਓ ਕਿ ਗਰੁੱਪਾਂ ਦੇ ਵਿੱਚ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ।